ਅਗਲੀ ਜਿਹੜੀ ਗੱਲ ਕਰੀਏ, ਵਾਈਸ ਪ੍ਰੈਜ਼ੀਡੈਂਟ ਹੈਰਿਸ ਤੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦਸ ਸਤੰਬਰ ਨੂੰ A B C ਦੇ ਉੱਤੇ ਜਿਹੜਾ ਉਹ ਡਿਬੇਟ ਕਰਨਗੇ। ਜਿਹੜੀ ਨਿਊਜ਼ ਕਾਨਫਰੰਸ ਇਹਨਾਂ ਨੇ ਪਹਿਲੀ ਕੀਤੀ ਆ ਮਿਨੇਸੋਟਾ ਦੇ ਗਵਰਨਰ ਟਿਮ ਵਾਲਸ ਨੂੰ ਰਨਿੰਗ ਮੇਟ ਐਲਾਨਣ ਤੋਂ ਬਾਅਦ ਦੇ ਵਿੱਚ, ਟਰੰਪ ਉਹਨਾਂ ਨੇ ਕਿਹਾ ਵੀ ਉਹ ਤਿੰਨ ਡਿਬੇਟ ਸਤੰਬਰ ਦੇ ਵਿੱਚ ਕਰਨ ਨੂੰ ਰਾਜੀ ਨੇ, A B C ਦੇ ਉੱਤੇ, N B C ਦੇ ਉੱਤੇ ਤੇ ਫੌਕਸ ਦੇ ਉੱਤੇ। ਹੈਰਿਸ ਨੇ ਜਿਹੜਾ ਉਹ ਕਿਹਾ ਵੀ ਉਹ ਓਪਨ ਹੈਗੀ ਇਸ ਡਿਬੇਟ ਦੇ ਲਈ, ਪਰ ਕਮਿਟ ਨਹੀਂ ਜਿਹੜਾ ਉਸ ਦੇ ਬਾਬਤ ਕੀਤਾ। ਉਧਰ ਜਿਹੜੇ ਟਰੰਪ ਹੁਣਾਂ ਨੇ ਆਪਣੀ ਜਿਹੜੀ ਕਹਿ ਲਓ ਵੀ ਟਾਊਨ ਹਾਲ ਮੀਟਿੰਗ ਕੀਤੀ, ਕਈ ਘੰਟੇ ਜਿਹੜੇ ਉਹ ਲੋਕਾਂ ਦੇ ਸਵਾਲ ਜਵਾਬ ਵੀ ਜਿਹੜੇ ਉਹਨਾਂ ਨੇ ਲਏ ਸੀਗੇ। ਸੋ union United Auto Workers Union Michigan ਦੇ ਬੈਟਲ ਗਰਾਊਂਡ ਜਿਹੜੀ ਸਟੇਟ ਆ, ਉੱਥੇ ਉਹਨਾਂ ਨੇ ਇਹ ਜਿਹੜੇ ਸਵਾਲ ਜਵਾਬ ਕੀਤੇ। ਕਹਿੰਦੇ ਵੀ ਇੱਕ ਜਣਾ ਜਿਹੜਾ ਉਹਨਾਂ ਨੂੰ ਪੁੱਛ ਰਿਹਾ ਸੀਗਾ ਵੀ ਭਾਈ ਹੁਣ ਤੁਸੀਂ ਕੀ ਕਰੋਗੇ, ਵੀ ਮੇਰੇ ਨਿਆਣੇ ਤੋਂ ਤਾਂ ਰੈਂਟ ਦੇਣਾ ਵੀ ਬੜਾ ਔਖਾ ਹੋਇਆ ਪਿਆ ਆ। ਉਹਨਾਂ ਨੇ ਕਿਹਾ ਵੀ ਡਰਿਲ ਬੇਬੀ ਡਰਿਲ, ਵੀ ਜਿੰਨਾ ਜ਼ਿਆਦਾ ਆਪਾਂ ਤੇਲ ਡਰਿਲ ਕਰਾਂਗੇ, ਐਨਰਜੀ ਜਿੰਨੀ ਜ਼ਿਆਦਾ ਆਪਾਂ ਸਸਤੀ ਪੈਦਾ ਕਰ ਸਕਾਂਗੇ, ਤੇ ਉਹਦੇ ਨਾਲ ਹਰ ਇੱਕ ਚੀਜ਼ ਦੀ ਜਿਹੜੀ ਕੀਮਤ ਆ ਉਹ ਥੱਲੇ ਨੂੰ ਆਊਗੀ। ਉੱਦਾਂ ਜੇ ਦੱਸਦੇ ਜਾਈਏ, ਆਂਕੜਿਆਂ ਮੁਤਾਬਕ ਅਮਰੀਕਾ ਇਸ ਟਾਈਮ ਰਿਕਾਰਡ ਤੋੜ ਤੇਲ ਜਿਹੜਾ ਆ ਉਹ ਆਪਣੇ ਪੱਧਰ ਦੇ ਉੱਤੇ ਵੀ ਕੱਢ ਰਿਹਾ। ਹਾਂ, ਕਹਿਣ ਨੂੰ ਪੋਲੀਟੀਕਲ ਪਾਰਟੀਆਂ ਕੁਝ ਵੀ ਕਹਿ ਸਕਦੀਆਂ ਆ, ਪਰ ਐਨਰਜੀ ਡਿਪਾਰਟਮੈਂਟ ਦੇ ਆਂਕੜਿਆਂ ਦੇ ਮੁਤਾਬਕ ਇਸ ਟਾਈਮ ਸਭ ਤੋਂ ਵੱਧ ਅਮਰੀਕਾ ਦੇ ਇਤਿਹਾਸ ਦੇ ਵਿੱਚ ਜਿਹੜਾ ਤੇਲ ਆ ਇੱਥੋਂ ਵੀ ਜਿਹੜਾ ਉਹ ਕੱਢਿਆ ਜਾ ਰਿਹਾ ਹੈਗਾ। ਸੋ ਇਹਦਾ ਚਾਹੁੰਦੇ ਆ ਟਰੰਪ ਹੁਣੀ ਵੀ ਹੋਰ ਵੀ ਜ਼ਿਆਦਾ ਕੱਢਿਆ ਜਾਵੇ ਤਾਂ ਜੋ ਤੇਲ ਹੋਰ ਸਸਤਾ ਹੋਵੇ।
ਜੀ ਬਿਲਕੁਲ। ਸੋ ਹੁਣ ਸਤੰਬਰ ਦਸ ਨੂੰ ਪਹਿਲੀ ਡਿਬੇਟ ਜਿਹੜੀ ਆ ਪ੍ਰੈਜ਼ੀਡੈਂਟ ਡੋਨਲਡ ਟਰੰਪ ਤੇ ਵਾਈਸ ਪ੍ਰੈਜ਼ੀਡੈਂਟ ਜਿਹੜੀ ਕਮਲਾ ਹੈਰਿਸ ਆ, ਦੋਨੇ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਆ, ਦੋਨਾਂ ਦੇ ਵਿਚਾਲ ਵਿਚਾਲੇ ਇਹ ਹੋਊਗੀ। ਅਗਲੀ ਖਬਰ ਵੱਲ ਚਲੀਏ। ਕਹਿੰਦੇ ਭਈ ਯੂ ਐਸ ਦੇ ਜਿਹੜੇ ਬਾਰਡਰ ਦੇ ਸ਼ਹਿਰ ਹੈਗੇ ਆ, ਉੱਥੇ ਹੁਣ ਜਿਹੜੇ ਲੋਕ ਬਾਰਡਰ ਕ੍ਰਾਸ ਕਰਕੇ ਆਉਂਦੇ ਆ, ਉਹਨਾਂ ਦੇ ਆਉਣ ਵਾਲੇ ਨੰਬਰਾਂ ਦੇ ਵਿੱਚ ਕਾਫੀ ਘਾਟਾ ਹੋਇਆ ਹੈਗਾ। ਜਿਹੜੇ ਸ਼ੈਲਟਰ ਆਪਰੇਟਰਸ ਹੈਗੇ ਆ, ਉਹਨਾਂ ਨੇ ਕਿਹਾ ਵੀ ਜਦੋਂ ਤੋਂ ਪ੍ਰੈਜ਼ੀਡੈਂਟ ਜੋ ਬਾਈਡਨ ਹੋਣਾ ਨੇ ਜੂਨ ਮਹੀਨੇ ਦੇ ਵਿੱਚ ਇੱਕ ਐਗਜ਼ੀਕਿਊਟਿਵ ਆਰਡਰ ਜਾਰੀ ਕੀਤਾ ਸੀ, ਜਿਹਦੇ ਮੁਤਾਬਕ ਅਸਾਈਲਮ ਦੇ ਜਿਹੜੇ ਕੇਸ ਆ ਉਹਨਾਂ ਨੂੰ ਲਿਮਟ ਕੀਤਾ ਜਾਊਗਾ, ਉਹਦਾ ਜਿਹੜਾ ਬਹੁਤ ਵੱਡਾ ਅਸਰ ਪਿਆ ਆ, ਖਾਸ ਕਰਕੇ ਮੈਕਸੀਕੋ ਵਾਲੇ ਬਾਰਡਰ ਤੇ, ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਆਉਣਾ ਇੱਥੇ ਬੰਦ ਕਰ ਦਿੱਤਾ। ਪੰਜਾਹ ਪਰਸੈਂਟ ਕਹਿੰਦੇ ਡ੍ਰੌਪ ਹੋਇਆ ਵਾਈਟ ਹਾਊਸ ਦੇ ਮੁਤਾਬਕ ਜਦੋਂ ਤੋਂ ਪ੍ਰੈਜ਼ੀਡੈਂਟ ਜੋ ਬਾਈਡਨ ਹੋਣਾ ਨੇ ਨਵਾਂ ਜਿਹੜਾ ਅਸਾਈਲਮ ਕਲੇਮ ਵਾਲਾ ਜਿਹੜਾ ਐਗਜ਼ੀਕਿਊਟਿਵ ਆਰਡਰ ਆ ਉਹ ਜਾਰੀ ਕੀਤਾ। ਸੋ ਹੁਣ ਅਸਾਈਲਮ ਲੈਣਾ ਕਾਫੀ ਹਾਰਡ ਹੋਊਗਾ ਇਹ, ਖਾਸ ਕਰਕੇ ਜਿਨ੍ਹਾਂ ਨੇ ਅਸਾਈਲਮ ਅਪਲਾਈ ਕੀਤਾ ਹੈ ਉਹਨਾਂ ਨੂੰ ਆਪਣੇ ਆਪਣੇ ਵਕੀਲਾਂ ਦੇ ਨਾਲ ਗੱਲਬਾਤ ਜ਼ਰੂਰ ਇਸ ਇਸ਼ੂ ਦੇ ਉੱਤੇ ਕਰਨੀ ਚਾਹੀਦੀ ਹੈਗੀ ਆ।
C L P ਜਿਹੜਾ ਲਾਅ ਸੀਗਾ, ਸਰਕਮਵੈਂਸ਼ਨ ਆਫ ਲਾਫੁਲ ਪਾਥਵੇ ਜੀ।
ਜੀ, ਤੇ ਟੈਕਸਸ ਬਾਰਡਰ ਜੋ ਮੈਕਸੀਕੋ ਦੇ ਨਾਲ ਸਭ ਤੋਂ ਜ਼ਿਆਦਾ ਬਿਜ਼ੀ ਬਾਰਡਰ ਹੁੰਦਾ ਹੈਗਾ, ਇੱਕ ਸਾਲ ਪਹਿਲਾਂ ਤਾਂ ਬਹੁਤ ਜ਼ਿਆਦਾ ਬਿਜ਼ੀ ਸੀ। ਡੈਲ ਰਿਓ ਟੈਕਸਸ ਤੇ ਟਿਫਨੀ ਬਰੋਜ਼ ਆਫ ਵੈਲ ਵਰਲਡ, ਇੱਕ ਹਿਊਮਨਿਟੇਰੀਅਨ ਬਾਰਡਰ ਕੋਲੀਸ਼ਨ ਹੈਗੀ ਆ, ਉਹਨਾਂ ਨੇ ਕਿਹਾ ਵੀ ਸਾਡੇ ਤਾਂ ਜਿੱਦਾਂ ਬਹੁਤ ਜ਼ਿਆਦਾ ਜਿਹੜਾ ਘੱਟ ਹੋਇਆ ਲੋਕਾਂ ਦੇ ਆਉਣ ਦਾ। ਇੱਕ ਰੈਸਕਿਊ ਮਿਸ਼ਨ ਕਰਕੇ ਐਲ ਪਾਸੋ ਦੇ ਵਿੱਚ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਆ, ਉਹਨਾਂ ਨੇ ਕਿਹਾ ਵੀ ਹੁਣ ਰਾਈਟ now ਸਿਰਫ ਅੱਸੀ ਤੋਂ ਨੱਬੇ ਲੋਕ ਇਹ ਜਿਹੜੇ ਬੈੱਡ ਆ ਉਹ ਯੂਜ਼ ਕਰ ਰਹੇ ਆ ਜਿਹੜੇ ਅਨਡਾਕੂਮੈਂਟਡ ਆ। ਪਹਿਲਾਂ ਦੋ ਸੌ ਬੈੱਡ ਉਹਨਾਂ ਨੇ ਲਾਏ ਹੋਏ ਆ, ਹਾਲਾਂਕਿ ਕਹਿੰਦੇ ਬਹੁਤ ਵੱਡਾ ਵੇਟਿੰਗ ਪੀਰੀਅਡ ਹੁੰਦਾ ਸੀਗਾ। ਸੋ ਲਗਾਤਾਰ ਨੰਬਰ ਜੋ ਬਾਰਡਰ ਤੋਂ ਇਲੀਗਲ ਕ੍ਰੋਸਿੰਗ ਦੇ ਆ ਉਹ ਘਟ ਰਹੇ ਹੈਗੇ ਆ। ਦੂਸਰੇ ਪਾਸੇ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਜੋ ਮੈਕਸੀਕੋ ਦੀ ਸਰਕਾਰ ਹੈਗੀ ਆ, ਜੋ ਪ੍ਰੈਜ਼ੀਡੈਂਟ ਐਂਡਰਸ ਮੈਨੂਅਲ ਲੋਪੇਜ਼ ਓਬਰਾਡੋਰ ਦੇ ਅੰਦਰ ਸੀ ਤੇ ਉਹਨਾਂ ਦੀ ਸਕਸੈਸਰ ਵੀ ਉੱਦਾਂ ਦੀ ਆ ਕਲੌਡੀਆ ਸ਼ਿਨਬੌਮ, ਉਹਦੇ ਨਾਲ ਵੀ ਜਿਹੜੀ ਆ ਗੱਲਬਾਤ ਕੀਤੀ ਹੈਗੀ ਆ ਵੀ ਤਾਂ ਕਿ ਜੋ ਫਲੋ ਆ ਲੋਕਾਂ ਦਾ ਉਹ ਘਟਾਇਆ ਜਾ ਸਕੇ। ਜੋ ਮੈਕਸੀਕੋ ਦੀ ਨੈਸ਼ਨਲ ਇੰਸਟੀਚਿਊਟ ਆਫ ਮਾਈਗ੍ਰੇਸ਼ਨ ਆ, ਉਹਨਾਂ ਨੇ ਇਹ ਕਿਹਾ ਵੀ ਮੈਕਸੀਕੋ ਨੇ ਜਦੋਂ ਤੋਂ ਇਨਫੋਰਸਮੈਂਟ ਲਾਣੀ ਸ਼ੁਰੂ ਕੀਤੀ ਹੈਗੀ ਆ ਉਹਦੇ ਨਾਲ ਬਹੁਤ ਵੱਡਾ ਜਿਹੜਾ ਅਸਰ ਪਿਆ। ਪਰ ਆਉਣ ਵਾਲੇ ਸਮੇਂ 'ਚ ਹੁਣ ਲੱਗਦਾ ਨਹੀਂ ਵੀ ਮੈਕਸੀਕੋ ਦੇ ਨਾਲ ਅਮਰੀਕਾ ਦੇ ਰਿਲੇਸ਼ਨ ਕਿਸ ਤਰ੍ਹਾਂ ਰਹਿਣੇ ਆ, ਕਿਉਂਕਿ ਨਵੀਂ ਚੁਣੀ ਗਈ ਉੱਥੇ ਦੀ ਜਿਹੜੀ ਪ੍ਰੈਜ਼ੀਡੈਂਟ ਆ ਕਲੌਡੀਆ ਸ਼ਿਨਬੌਮ, ਉਸ ਨੇ ਰਸ਼ੀਆ ਦੇ ਪ੍ਰੈਜ਼ੀਡੈਂਟ ਵਲਾਡੀਮੀਰ ਪੁਟਿਨ ਨੂੰ ਜਿਹੜਾ ਆ ਇਨਵੀਟੇਸ਼ਨ ਭੇਜਿਆ ਆ ਆਪਣੀ ਸਹੁੰ ਚੁੱਕ ਸਮਾਗਮ ਦੇ ਦੌਰਾਨ, ਤੇ ਉਹਦੇ ਤੇ ਤਾਂ ਰੈੱਡ ਅਲਰਟ ਜਾਰੀ ਕੀਤਾ ਹੋਇਆ ਪੁਟਿਨ ਦੇ ਉੱਤੇ। ਤੇ ਦੂਸਰੇ ਪਾਸੇ ਹੁਣ ਯੂਕਰੇਨ ਵਾਲਿਆਂ ਨੇ ਵੀ ਪ੍ਰੋਟੈਸਟ ਜਿਹੜਾ ਮੈਕਸੀਕੋ ਦੀ ਸਰਕਾਰ ਨਾਲ ਕੀਤਾ ਵੀ ਤੁਸੀਂ ਇਹ ਕੰਮ ਨਾ ਕਰੋ। ਅਮਰੀਕਾ ਹਜੇ ਇਸ ਇਸ਼ੂ ਦੇ ਉੱਤੇ ਚੁੱਪ ਹੈਗਾ ਆ, ਤੇ ਜੇ ਪ੍ਰੈਜ਼ੀਡੈਂਟ ਪੁਟਿਨ ਰਸ਼ੀਆ ਦੇ ਮੈਕਸੀਕੋ ਦੇ ਵਿੱਚ ਆਉਂਦੇ ਆ ਤੇ ਮੈਕਸੀਕੋ ਦੇ ਅਮਰੀਕਾ ਦੇ ਜਿਹੜੇ ਰਿਲੇਸ਼ਨ ਆ ਉਹਨਾਂ ਦੇ ਉੱਤੇ ਕਾਫੀ ਵੱਡਾ ਜਿਹੜਾ ਅਸਰ ਪੈ ਸਕਦਾ ਹੈਗਾ ਆ। ਸੋ ਮੈਕਸੀਕੋ ਤੋਂ ਬਿਨਾਂ ਗੁਆਟੇਮਾਲਾ, ਵੈਨੇਜ਼ੁਏਲਾ, ਉਹਨਾਂ ਮੁਲਕਾਂ ਤੋਂ ਵੀ ਜਿਹੜੇ ਵੱਡੀ ਗਿਣਤੀ ਦੇ ਵਿੱਚ ਲੋਕ ਆਉਂਦੇ ਆ ਉਹ ਘਟੇ ਹੈਗੇ ਆ। ਇੱਕ ਨੋਗਲਸ ਮੈਕਸੀਕੋ ਦੇ ਵਿੱਚ ਵੀ ਸ਼ੈਲਟਰ ਹੈਗਾ ਜੋ ਐਰੀਜ਼ੋਨਾ ਦੇ ਲਾਗੇ ਆ, ਉੱਥੇ ਵੀ ਕਹਿੰਦੇ ਵੀ ਅੱਸੀ ਪਰਸੈਂਟ ਡਰੋਪ ਹੋਇਆ ਲੋਕਾਂ ਦਾ ਯੂ ਐਸ ਏ ਦੇ ਵਿੱਚ ਆਉਣਾ। ਉਸ ਜੇ ਸ਼ੈਲਟਰ ਦੀ ਗੱਲਬਾਤ ਕਰੀਏ, ਕਹਿੰਦੇ ਵੀ ਦੋ ਹਜ਼ਾਰ ਤੇਈ ਤੋਂ ਬਾਅਦ ਬਹੁਤ ਜ਼ਿਆਦਾ ਡਿਕਲਾਈਨ ਹੋਇਆ ਆ। ਪਿਛਲੇ ਸਾਲ ਇਸੇ ਸਮੇਂ ਰਿਫਿਊਜੀ ਕੈਂਪ ਦੇ ਵਿੱਚ ਦੋ ਹਜ਼ਾਰ ਤੋਂ ਤਿੰਨ ਹਜ਼ਾਰ ਆਉਂਦੇ ਸੀ ਇਸ ਜੋ ਨੋਗਲਸ ਵਾਲਾ ਕੈਂਪ ਹੈਗਾ, ਹੁਣ ਸਿਰਫ ਕਹਿੰਦੇ ਪਈ ਪੱਚੀ ਦੇ ਕਰੀਬ ਰਹਿ ਗਏ ਹੈਗੇ ਆ ਤੇ ਚਾਰ ਸੋ ਕਾਫੀ ਨੰਬਰ ਜਿਹੜਾ ਘਟਿਆ ਹੈਗਾ ਆ।
ਜੀ।
ਤੇ ਯੂ ਐਸ ਗਵਰਨਮੈਂਟ ਦੀ ਸੀ ਬੀ ਪੀ ਵਨ ਐਪ ਜੋ ਆ ਉਹ ਮਾਈਗ੍ਰੈਂਟ ਜਿਹੜੇ ਯੂਜ਼ ਕਰਦੇ ਆ ਪੋਲੀਟੀਕਲ ਅਸਾਈਲਮ ਅਪਲਾਈ ਕਰਨ ਦੇ ਲਈ, ਉਹਦੇ ਵਿੱਚ ਵੀ ਕਹਿੰਦੇ ਦੇਖਿਆ ਆ ਵੀ ਕਾਫੀ ਲੋਕਾਂ ਦਾ ਯੂਜ਼ ਕਰਨ ਦਾ ਜਿਹੜਾ ਘੱਟ ਘਾਟਾ ਪਿਆ ਹੈਗਾ।
ਹੂੰ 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 ਬਿਲਕੁਲ। ਸੋ ਜਿਹੜਾ C L P ਕਾਨੂੰਨ ਸੀਗਾ ਉਸ ਦੇ ਕਰਕੇ ਹੀ ਆ ਜਿਹੜਾ ਵੀ ਹੁਣ ਕੋਈ ਹੋਰ ਮੁਲਕ ਤੋਂ, ਚਾਹੇ ਉਹ ਕੈਨੇਡਾ ਤੋਂ ਆ ਰਿਹਾ, ਚਾਹੇ ਉਹ ਮੈਕਸੀਕੋ ਥਾਣੀ ਅਮਰੀਕਾ ਦੇ ਵਿੱਚ ਆ ਰਿਹਾ। ਆਪਾਂ ਕਾਫੀ ਵਾਰੀ ਅਟਰਨੀ terkiana ਹੁਣਾਂ ਦੇ ਨਾਲ ਇਸ ਦੇ ਉੱਤੇ ਗੱਲਬਾਤ ਜਿਹੜੀ ਉਹ ਕੀਤੀ ਆ। ਪਹਿਲਾਂ ਉਹਨਾਂ ਨੂੰ ਉਧਰ ਜਿਹੜਾ ਆ ਉਹ ਇਮੀਗ੍ਰੇਸ਼ਨ ਦੇ ਲਈ ਅਪਲਾਈ ਕਰਨਾ ਪਊਗਾ, ਅਸਾਈਲਮ ਦੇ ਲਈ ਬੇਸਿਕਲੀ ਉੱਥੇ ਉਸ ਮੁਲਕ 'ਚ ਕਰਨਾ ਪਊਗਾ। ਜੇ ਉੱਥੇ ਨਾ ਹੁੰਦੀ ਹੈ ਤੇ ਫਿਰ ਅਮਰੀਕਾ ਦੇ ਵਿੱਚ ਕੀਤਾ ਜਾ ਸਕਦਾ। ਪਰ ਇਸ ਦੇ ਬਾਵਜੂਦ ਆਪਾਂ ਦੇਖ ਰਹੇ ਹਾਂ ਵੀ ਲੋਕ ਜਿਹੜੇ ਉਹ ਆਈ ਜਾ ਰਹੇ ਆ। ਚਲੋ ਹਰ ਇੱਕ ਜਣਾ ਆਉਣਾ ਚਾਹੁੰਦਾ ਚੰਗੇ ਜੀਵਨ ਦੀ ਭਾਲ ਦੇ ਲਈ ਇੱਥੇ, ਪਰ ਜਦੋਂ ਉਹਨਾਂ ਨੂੰ ਇਹ ਚੀਜ਼ ਦੱਸਦੇ ਆ ਤੇ ਕਈ ਵਾਰੀ ਉਹਨਾਂ ਨੂੰ ਗੁੱਸਾ ਲੱਗਦਾ ਵੀ ਤੁਸੀਂ ਸੱਚ ਕਿਉਂ ਦੱਸਦੇ ਆ। ਬਹੁਤ ਸਾਰੇ ਜਿਹੜੇ ਊਲ ਜਲੂਲ ਜਿਹੜੇ ਆ ਫਿਰ ਉਹ ਗੱਲਾਂ ਵੀ ਬੋਲਦੇ ਆ, ਪਰ ਇਹ ਰਿਐਲਿਟੀ ਆ, ਇਹਦੇ ਵਿੱਚ ਕੁਝ ਐਕਸੈਪਸ਼ਨਸ ਹੈਗੀਆਂ ਨੇ, ਪਰ ਹਰ ਇੱਕ ਦੇ ਉੱਤੇ ਉਹ ਲਾਗੂ ਨਹੀਂ ਹੋਣਗੀਆਂ। ਬਹੁਤ ਘੱਟ ਜਿਹੜਾ ਆ ਉਹਦੇ ਵਿੱਚ ਕੇਸ ਬਾਈ ਕੇਸ ਬੇਸਿਸ ਉਹਨਾਂ ਨੇ ਇਸ ਦੇ ਵਿੱਚ ਦੇਖਣਾ ਆ। ਉਧਰ ਟੈਕਸਸ ਦੇ ਵਿੱਚ ਤਾਂ ਗਵਰਨਰ ਗ੍ਰੈਗ ਐਬਟ ਨੇ ਇੱਕ ਨਵਾਂ ਐਗਜ਼ੈਕਟਿਵ ਆਰਡਰ ਜਾਰੀ ਕਰ ਦਿੱਤਾ ਆ, ਜਿਸ ਦੇ ਵਿੱਚ ਉਹਨਾਂ ਨੇ ਆਦੇਸ਼ ਦਿੱਤਾ ਆ ਹਸਪਤਾਲਾਂ ਨੂੰ ਟੈਕਸਸ ਦੇ ਵਿੱਚ ਵੀ ਪੇਸ਼ੈਂਟਸ ਦੇ ਜਿਹੜੇ ਇਮੀਗ੍ਰੇਸ਼ਨ ਸਟੇਟਸ ਦੇ ਬਾਰੇ ਜਿਹੜਾ ਆ ਉਹ ਪੁੱਛਿਆ ਜਾਵੇ ਤੇ ਉਹ ਦੱਸਿਆ ਜਾਵੇ, ਤਾਂ ਜੋ ਕਹਿੰਦੇ ਵੀ ਪਤਾ ਲੱਗੇ ਵੀ ਜਿਹੜੇ ਸਹੂਲਤਾਂ ਦਿੱਤੀਆਂ ਜਾ ਰਹੀਆਂ ਲੋਕਾਂ ਨੂੰ ਉਹ ਮੈਡੀਕਲ ਕੇਅਰ ਕਿੰਨੀ ਜਿਹੜੀ ਆ ਲਾਗਤ ਦੇ ਵਿੱਚ ਦਿੱਤੀ ਜਾ ਰਹੀ ਹੈ ਜਿਹੜੇ ਯੂ ਐਸ ਦੇ ਵਿੱਚ ਲੋਕ ਇਲੀਗਲੀ ਜਿਹੜੇ ਉਹ ਆ ਰਹੇ ਆ। ਸੋ ਐਗਜ਼ੈਕਟਿਵ ਆਰਡਰ ਦੇ ਜ਼ਰੀਏ ਗ੍ਰੈਗ ਐਬਟ ਉਹਨਾਂ ਨੇ ਟੈਕਸਸ ਦੇ ਹਸਪਤਾਲਾਂ ਨੂੰ ਇਹ ਡਾਟਾ ਕੰਪਾਈਲ ਕਰਨ ਦੇ ਲਈ ਆਖਿਆ ਆ ਵੀ ਇਨਪੇਸ਼ੈਂਟ ਡਿਸਚਾਰਜਸ ਤੇ ਐਮਰਜੈਂਸੀ ਵਿਜ਼ਿਟਸ ਜਿਹੜੇ ਇਮੀਗ੍ਰੈਂਟਸ ਅਮਰੀਕਾ ਦੇ ਵਿੱਚ ਰਹਿ ਰਹੇ ਆ ਵਿਦਆਊਟ ਆਥੋਰਾਈਜੇਸ਼ਨ, ਉਹਨਾਂ ਦਾ ਜਿਹੜਾ ਉਹ ਪਤਾ ਲੱਗ ਸਕੇ। ਉਹਨਾਂ ਨੇ ਨਾਲ ਹੀ ਟੈਕਸਸ ਦੇ ਹੈਲਥ ਤੇ ਹਿਊਮਨ ਸਰਵਿਸ ਕਮਿਸ਼ਨ ਨੂੰ ਵੀ ਜਿਹੜੀ ਆ ਉਹ ਇੰਸਟਰਕਟ ਕੀਤਾ ਹੈ। ਉਹ ਉਹਨਾਂ ਨੇ ਆਖਿਆ ਆ ਵੀ ਹਸਪਤਾਲ ਇਹ ਜਿਹੜੀ ਇਨਫੋਰਮੇਸ਼ਨ ਆ ਇੱਕ ਨਵੰਬਰ ਤੋਂ ਜਿਹੜਾ ਇਹ ਡਾਟਾ ਹੈ ਕਲੈਕਟ ਕਰਨਾ ਸ਼ੁਰੂ ਕਰਨ ਤੇ ਰੈਗੂਲਰਲੀ ਇਸ ਨੂੰ ਜਿਹੜੀਆਂ ਸੂਬੇ ਦੀਆਂ ਹੋਰ ਅਧਿਕਾਰੀ ਆ, ਅਥਾਰਟੀਜ਼ ਆ, ਉਹਨਾਂ ਨੂੰ ਜਿਹੜਾ ਰਿਪੋਰਟਸ ਆ ਉਹ ਭੇਜਿਆ ਕਰਨ। ਇਹ ਆਰਡਰ ਦੇ ਵਿੱਚ ਕਹਿੰਦੇ ਵੀ ਜਿਹੜੇ ਮੈਡੀਕੇਡ ਤੇ ਚਾਈਲਡ ਹੈਲਥ ਇੰਸ਼ੋਰੈਂਸ ਪ੍ਰੋਗਰਾਮ ਦੇ ਵਿੱਚ ਅਨਰੋਲਡ ਨੇ ਹਸਪਤਾਲ, ਉਹਨਾਂ ਨੂੰ ਵੀ ਇਹ ਜਿਹੜੀ ਜਾਣਕਾਰੀ ਆ ਉਹ ਹਾਸਲ ਕਰਨ ਦੇ ਲਈ ਆਖਿਆ ਜਿਹੜਾ ਹੋ ਗਿਆ ਆ। ਗ੍ਰੈਗ ਐਬਟ ਹੁਣਾਂ ਨੇ ਜਿਹੜੇ ਮਾਈਗ੍ਰੈਂਟਸ ਐਪਰੀਹੈਂਸ਼ਨਸ ਆ, ਜਿਹੜੇ ਲੋਕ ਫੜੇ ਜਾਂਦੇ ਸੀ, ਉਹਨਾਂ ਅੰਕੜਿਆਂ ਨੂੰ ਲੈ ਕੇ ਕਾਫੀ ਜਿਹੜਾ ਉਹ ਰੌਲਾ ਪਾਇਆ ਸੀਗਾ, ਕਾਫੀ ਗੱਲਾਂ ਉਹਨਾਂ ਨੇ ਕੀਤੀਆਂ ਸੀ। ਤੇ ਪਰ ਹੁਣ ਜਿੱਦਾਂ ਤੁਸੀਂ ਦੱਸਿਆ ਵੀ ਇਹ ਉਹੀ ਦੇਖੋ ਸਰਕਾਰ ਆ ਬਾਈਡਨ ਹੁਣਾਂ ਦੀ, ਜਿਹੜੀ ਸ਼ੁਰੂਆਤ ਚ ਆ ਕੇ ਕਹਿੰਦੀ ਆ ਵੀ ਬਾਰਡਰ ਸਾਰਿਆਂ ਦੇ ਲਈ ਅਸੀਂ ਖੋਲ ਦਿੱਤੇ ਆ, ਖੁੱਲੇ ਆ ਜੀ ਆਇਆਂ ਨੂੰ, ਤੇ ਹੁਣ ਹਰ ਇੱਕ ਦੇ ਲਈ ਇੱਕ ਹਿਸਾਬ ਦੇ ਨਾਲ ਕਾਫੀ ਹੱਦ ਤੱਕ ਜਿਹੜਾ ਸ਼ਿਕੰਜਾ ਆ ਉਹਨਾਂ ਨੇ ਕੱਸਿਆ ਜਿਹੜਾ ਉਹ ਹੈਗਾ ਆ। ਸੋ let's see ਕੀ ਅੱਗੇ ਬਣਦਾ ਆ। ਇਮੀਗ੍ਰੇਸ਼ਨ ਦਾ ਮੁੱਦਾ ਆਪਾਂ ਫੇਰ ਦੱਸਦੇ ਜਾਈਏ, ਇਸ ਵਾਰ ਦੀਆਂ ਇਲੈਕਸ਼ਨਸ ਦੇ ਵਿੱਚ ਫੇਰ ਹਾਵੀ ਰਹੇਗਾ। ਸਤੰਬਰ ਦੇ ਵਿੱਚ ਹੁਣ ਜਿਹੜਾ ਡਿਬੇਟ ਹੋਣਾ ਆ ਅ, ਕਮਲਾ ਹੈਰਿਸ ਤੇ ਡੋਨਲਡ ਟਰੰਪ ਦਾ, ਉਸ ਦੇ ਵਿੱਚ ਇਮੀਗ੍ਰੇਸ਼ਨ ਦਾ ਮੁੱਦਾ ਜਿਹੜਾ ਉਹ ਚੱਕਿਆ ਜਾ ਸਕਦਾ ਆ। ਤੇ ਜੀਓਪੀ ਨੇ ਕਹਿੰਦੇ ਆਲਰੇਡੀ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ ਜਿਹੜੇ ਹਮਲੇ ਆ ਕਮਲਾ ਹੈਰਿਸ ਤੇ ਜਿਹੜੇ ਟਿਮ ਵਾਲਜ਼ ਹੈਗੇ ਆ, ਉਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਰਨਿੰਗ ਮੇਟ, ਉਹਨਾਂ ਉੱਤੇ ਅ, ਜਿਹੜੇ ਹਮਲੇ ਆ, ਐਡਸ ਆ, ਉਹ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਆ। ਅ, ਟਿਮ ਵਾਲਜ਼ ਦੇ ਇਮੀਗ੍ਰੇਸ਼ਨ ਮੂਵਸ ਨੂੰ ਲੈ ਕੇ ਇਲੈਕਸ਼ਨ ਬਾਰਡਰ ਦਾ ਸਿਕਿਉਰਿਟੀ ਡਿਬੇਟ ਆ ਕਹਿੰਦੇ ਇੱਕ ਵਾਰੀ ਫੇਰ ਤੇਜ਼ ਹੋਣ ਦੇ ਅਸਾਰ ਨੇ।
ਜੀ।